ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਪੰਕਤੀ ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਿਗਾਰਾ हे ਪਰਵਰਦਿਗਾਰ ਇਹ ਜੋ ਕੁਝ ਕਹਿ ਰਿਹਾ ਹੈ ਇੱਕ ਸ਼ਾਇਰ ਕਹਿ ਰਿਹਾ ਹੈ ਇੱਕ ਕਵੀ ਕਹਿ ਰਿਹਾ ਹੈ ਹੈਰਾਨ ਹੋ ਜਾਂਦੀ ਹੈ ਆਮ ਲੋਕਾਈ ਸੰਤ ਜਨਾਂ ਦਾ ਸਾਰਾ ਸੰਦੇਸ਼ ਉਪਦੇਸ਼ ਕਵਤਾ ਦੇ ਚ ਹੈ ਸ਼ਾਇਰੀ ਦੇ ਚ ਹੈ ਪੋਇਟਰੀ ਦੇ ਚ ਹੈ ਇਹ ਸੰਤ ਚਾਹੇ ਚੌਕ ਦੇ ਚ ਬੈਠ ਕੇ ਜੁੱਤੀਆਂ ਗੰਡਣ ਵਾਲਾ ਕਿਉਂ ਨਾ ਹੋਵੇ ਪਰ ਜਦ ਪ੍ਰਭੂ ਦੀ ਗੱਲ ਉਹ ਕਰਦਾ ਹੈ ਕਵਤਾ ਦੇ ਚ ਕਰਦਾ ਹੈ ਗੀਤ ਦੇ ਚ ਕਰਦਾ ਹੈ ਸੰਗੀਤ ਦੇ ਚ ਕਰਦਾ ਹੈ ਚਹ ਖੱਡੀ ਤੇ ਬੈਠ ਕੇ ਕਪੜੇ ਬੁਣਨ ਵਾਲਾ ਹੋਵੇ ਚਾਹ ਮਾਸ ਵੇਚਣ ਵਾਲਾ ਸਦਨਾ ਕਸਾਈ ਹੋਵੇ ਕਿਆ ਸੈਣ ਨਾਈ ਹੋਵੇ ਯਹੋਰ ਥੋੜੀ ਦੂਰ ਦੀ ਛਾਲ ਮਾਰੀਏ ਕੁਰਖੇਤਰ ਦਾ ਮੈਦਾਨ ਹੋਵੇ ਅਮਰੇ ਸਾਹਮਣੇ ਫੌਜਾਂ ਟਕਰਾਉ ਲਈ ਤਿਆਰ ਹੋਵਨ ਵਕਤ ਦੀ ਇੱਕ عظیم ਸ਼ਖਸੀਅਤ ਦੇ ਕੰਠ ਚੋਂ ਬੋਲ ਨਿਕਲਨ ਜਿਨ੍ਹਾਂ ਬੋਲਾਂ ਦਾ ਨਾਂ ਹੀ ਗੀਤਾ ਗੀ ਮਹਾਗੀਤਾ ਗੀ ਮੈਦਾਨੇ ਜੰਗ ਦੇ ਚ ਵੀ ਜੋ ਪ੍ਰਭੂ ਦੀ ਗੱਲ ਨਿਕਲੀ ਇਨਸਾਫ ਦੀ ਗੱਲ ਨਿਕਲੀ ਸੱਚ ਦੀ ਗੱਲ ਨਿਕਲੀ ਗੀਤ ਬਣ ਕੇ ਨਿਕਲੀ ਗੀਤ ਉਸੇ ਨੂੰ ਕਹਿੰਦੇ ਨੇ ਜੋ ਸੰਗੀਤ ਦੇ ਵਿੱਚ ਢਾਲਿਆ ਜਾ ਸਕੇ ਜਿਸ ਨੂੰ ਅੱਜ ਦੇ ਅਸੀਂ ਨਵੀਨ ਕਵਿਤਾ ਕਹਿੰਦੇ ਹਾਂ ਮਾਡਰਨ ਪੋਟਰੀ ਕਹਿੰਦੇ ਹਾਂ ਨਵੀਨ ਸ਼ਾਇਰੀ ਕਹਿੰਦੇ ਹਾਂ ਇਹ ਸ਼ਾਇਰੀ ਨਹੀਂ ਹੈ ਇਹ ਕਵਿਤਾ ਨਹੀਂ ਹੈ ਗੀਤ ਤੇ ਉਹ ਹੀ ਹੈ ਜੋ ਸੰਗੀਤ ਦੇ ਵਿੱਚ ਢਾਲਿਆ ਜਾ ਸਕੇ ਸ਼ਾਇਰੀ ਤੇ ਉਹ ਹੈ ਜੋ ਮੂਸੀਕੀ ਦੇ ਵਿੱਚ ਬੰਦ ਹੋ ਸਕੇ ਗੀਤ ਉਹੀ ਹੈ ਜੋ ਸੰਗੀਤ ਬਣ ਜਾਏ ਵਕਤ ਦਾ ਅਵਤਾਰੀ ਪਰ ਸਮਝਾ ਰਿਹਾ ਹੈ ਗੀਤ ਦੇ ਵਿੱਚ ਕਲ ਯੁਗ ਦੇ ਅਵਤਾਰੀ ਪਰ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਗੰਮੇ ਗਿਆਨ ਅਗੰਮੇ ਫਲਸਫਾ ਅਗਮੇ ਸੋਚਾਂ ਪਰ ਕਮਾਲ ਸਾਰੇ ਦਾ ਸਾਰਾ ਗੀਤ ਦੇ ਵਿੱਚ ਸੰਗੀਤ ਦੇ ਵਿੱਚ ਕਹਿੰਦੇ ਨੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ ਪਰ ਜੋ ਕੁਰਾਨ ਨਾਜ਼ਿਲ ਹੋਇਆ ਹੈ ਜੋ ਆਇਤਾਂ ਕੰਠ ਦੇ ਗਹਿਰੇ ਤਲ ਤੋਂ ਪ੍ਰਗਟ ਹੋਈਆਂ ਨੇ ਉਹ ਤੇ ਗੀਤ ਹੈ ਉਹ ਤੇ ਸੰਗੀਤ ਹੈ ਭਾਵੇਂ ਕਹਿੰਦੇ ਨੇ ਇਸਲਾਮ ਦੇ ਵਿੱਚ ਸੰਗੀਤ ਦੀ ਮਮਾਨੀਅਤ ਹੈ ਪਰ ਖੁਦਾ ਫੁਟਿਆ ਹੈ ਮੁਹੰਮਦ ਸਾਹਿਬ ਦੇ ਕੰਠ ਤੋਂ ਗੀਤ ਬਣ ਕੇ ਸੰਗੀਤ ਬਣ ਕੇ ਉਪਨਿਸ਼ਦਾਂ ਦੇ ॠषि ਪ੍ਰਾਚੀਨ ਪੁਰਾਣ ਗਥਾਵਾਂ ਲਿਖਣ ਵਾਲੇ ॠषि मुनि ਇੱਕ ਕਵੀ ਸੰਗਤ اور ਹੈਰਾਨ ਜੀਏ ਕਵੀ ਦੇ ਅਰਥ ॠषि ਨੇ ॠषि ਦੇ ਅਰਥ ਕਵੀ ਨੇ ਕਵੀ ॠषि ਹੈ ॠषि ਕਵੀ ਹੈ ਪਰ ॠषि ਕੌਣ ਹੁੰਦਾ ਹੈ ਕਿਸ ਦੇ ਅੰਦਰੋਂ ਰੱਬੀ ਸੰਗੀਤ ਤੇ ਗੀਤ ਫੁੱਟਦਾ ਹੈ ਜੋ मुनि ਹੋਵੇ ਜਿਸ ਦਾ ਮਨ ਮੌਨ ਹੋ ਗਏ ਸ਼ਾਂਤ ਹੋ ਗਏ ਤਦ ਹੀ ਤੇਸੀ ਸ਼ਬਦ ਇਕੱਠਾ ਵਰਦਦੇ ਆ ॠषि मुनि ॠषि मुनि ਕੱਲਾ ॠषि ਨਹੀਂ ਕਹਿੰਦੇ ਕੱਲਾ मुनि ਵੀ ਨਹੀਂ ਕਹਿੰਦੇ ॠषि ਹੀ मुनि जो मौन हो गए और जिस दे अंदरो परमात्मा बोल रहे है ओ ऋषि मुनि है ओ मन दे तलते मौन हो गए ओ रसना दे तलते ऋषि हो गए कवि हो गए धर्म दी सारी साधना मन नु मौन करने वास्ते ताकि परमात्मा बोल सके ਵੈਸੇ ਤੇ ਉਹ ਬੋਲ ਹੀ ਰਿਹਾ ਪਰ ਮਨ ਨੇ ਇਤਨਾ ਸ਼ੋਰ ਮਚਾਇਆ ਹੈ ਮਨ ਦੇ ਸ਼ੋਰ ਦੇ ਵਿੱਚ ਪ੍ਰਭੂ ਦਾ ਕੋਮਲ ਗੀਤਮਈ ਸੰਗੀਤਮਈ ਬੋਲ ਦਬ ਕੇ ਰਹਿ ਜਾਂਦਾ ਹੈ ਇਸੇ ਵਾਸਤੇ ਤੇ ਕਹਿੰਦੇ ਨੇ ਮਨ ਹੀ ਪੜਦਾ ਹੈ ਹੋਰ ਕੋਈ ਪੜਦਾ ਨਹੀਂ ਮਨ ਹੀ ਬਾਧਾ ਹੈ ਹੋਰ ਕੋਈ ਬਾਧਾ ਨਹੀਂ ਮਨ ਹੀ ਦੀਵਾਰ ਹੈ ਹੋਰ ਕੋਈ ਦੀਵਾਰ ਨਹੀਂ ਮਨ ਹੀ ਰੁਕਾਵਟ ਹੈ ਔਰ ਕੋਈ ਰੁਕਾਵਟ ਨਹੀਂ ਮਨ ਹੀ ਸ਼ੈਤਾਨ ਹੈ ਔਰ ਕੋਈ ਸ਼ੈਤਾਨ ਨਹੀਂ ਕਿ ਜੇ ਮਨ ਸ਼ੈਤਾਨ ਹੈ ਤੋ ਮਨ ਹੀ ਭਗਵਾਨ ਹੈ ਬਾਦਕ ਸਾਧਕ ਹੋ ਸਕਦਾ ਹੈ ਇਹ ਜੋ ਇਤਨਾ ਸ਼ੋਰ ਮਚਾਈ ਜਾ ਰਿਹਾ ਹੈ ਇਹ ਚੁੱਪ ਕਰ ਸਕਦਾ ਹੈ ਇਹ ਮੌਨ ਧਾਰਨ ਕਰ ਸਕਦਾ ਹੈ ਧਰਮ ਦੀ ਸਾਰੀ ਸਾਧਨਾ ਮਨ ਨੂੰ ਮੋਨੀ ਬਣਾਉਣ ਵਾਸਤੇ ਔਰ ਜੈਸੇ ਮਨ ਚੁੱਪ ਕਰ ਗਿਆ ਮੋਨੀ ਹੋ ਗਿਆ ਔਰ ਜੋ मुनि ਹੋ ਗਿਆ ਔਰ ऋषि हो गया वो कंठ दे तल ते जो कुछ बोलेगा जो कुछ प्रकट करेगा वो ते ऋषि है ऋषि दे अर्थ कवि कवि दे अर्थ ऋषि ਉਸ ਦੇ ਅੰਦਰੋਂ ਹੁਣ ਪ੍ਰਮਾਤਮਾ ਬੋਲੇਗਾ ਤੋ ਪ੍ਰਮਾਤਮਾ ਦਾ ਬੋਲ ਗੀਤਮਈ ਹੈ ਸੰਗੀਤਮਈ ਹੈ ਇਸ ਤਰ੍ਹਾਂ ਦੇ ਮਹਾਪੁਰਸ਼ਾਂ ਨੇ ਨਾ ਕਿਸੇ ਕੋਲ ਗੀਤ ਸਿਖਿਆ ਨਾ ਸੰਗੀਤ ਸਿਖਿਆ ਗਹਿਰੇ ਤਲ ਤੋਂ ਪ੍ਰਗਟ ਹੋਇਆ ਹੈ ਆਤਮਾ ਚੋਂ ਨਿਕਲੇ ਹੈ ਜਾਂ ਇੰਜ ਕਹਿ ਦਈਏ ਆਤਮਾ ਸੰਗੀਤਮਈ ਹੈ ਗੀਤਮਈ ਹੈ ਹਾਂ ਅਸੀਂ ਜਗਤ ਦੇ ਵਿੱਚ ਵੀ ਦੇਖਦੇ ਹਾਂ ਕੁਝ ਸ਼ਾਇਰ ਨੇ ਕਵੀ ਨੇ ਇਹ ਕਵੀ ਇਹ ਸ਼ਾਇਰ ਕਿਸੇ ਕਿਸੇ ਵਕਤ ਰਿਸ਼ੀ ਆਉਂਦੇ ਨੇ ਹਰ ਵਕਤ ਰਿਸ਼ੀ ਨਹੀਂ ਆਉਂਦੇ ਕਦੀ ਕਦੀ ਇਹਨਾਂ ਨੂੰ ਵੀ ਝਲਕਾ ਮਿਲਦੀਆਂ ਨੇ ਔਰ ਉਹ ਝਲਕਾਂ ਐਸੀਆਂ ਜਿਵੇਂ ਬਦਲਾਂ ਵਿੱਚ ਬਿਜਲੀ ਚਮਕੀ ਨਿਸਕਾਰਾ ਪੈ ਪਲ بھر ਲਈ ਚਾਨਣਾ ਹੋਇਆ ਕੁਝ ਦਿਖਾਈ ਦਿੱਤਾ ਫਿਰ ਅੰਧੇਰਾ ਹੋ ਗਿਆ ਫਿਰ ਅੰਧੇਰਾ ਹੋ ਗਿਆ ਬਿਜਲੀ ਤੇ ਚਮਕੀ ਇੱਕ ਛਿਨ ਮਾਤਰ ਅੰਧੇਰਾ ਲੰਮਾ ਹੈ ਲੰਮਾ ਹੈ ਬਹੁਤ ਲੰਮਾ ਹੈ ਇਹ ਆਮ ਜਗਤ ਦੇ ਕਵੀ ਇਕ ਲਮਹੇ ਲਈ ਇਕ ਛਿਨ ਲਈ ਕਦੀ ਕਦੀ ॠषि ਹੋ ਜਾਂਦੇ ਨੇ ਬਹੁਤ ਗਹਿਰੀਆਂ ਗੱਲਾਂ ਬਹੁਤ ਡੂੰਘੀਆਂ ਗੱਲਾਂ ਔਰ ਬੁਲੰਦ ਪਾਇਆ ਗੱਲਾਂ ਉਹਨਾਂ ਦੇ ਕੰਠ ਤੋਂ ਬਾਹਰ ਪ੍ਰਗਟ ਹੁੰਦੀਆਂ ਨੇ ਬਾਅਦ ਜਦ ਇਹ ਲੇਸ਼ਕ ਬੰਦ ਹੋ ਜਾਂਦੀ ਏ ਉਹ ਆਮ ਸਾਧਾਰਨ ਹਾਲਤ ਦੇ ਚਾਉਂਦੇ ਨੇ ਕਈ ਵਾਰ ਉਹਨਾਂ ਨੂੰ ਖੁਦ ਵੀ ਹੈਰਾਨੀ ਆਉਂਦੀ ਏ ਇਤਨਾ ਉੱਚਾ ਬੋਲ ਮੇਰੇ ਕੰਠ ਚੋਂ ਨਿਕਲੇ ਆ। ਇਤਨੀ ਗਹਿਰੀ ਗੱਲ ਮੇਰੇ ਕੰਠ ਚੋਂ ਨਿਕਲੀ ਕਿ ਉਹਨਾਂ ਲੋਕਾਂ ਨੂੰ ਵੀ ਹੈਰਾਨੀ ਹੋਉਂਦੀ ਹੈ। ਇੱਕ ਇਤਿਹਾਸਿਕ ਘਟਨਾ ਇੱਕ ਵਿਦਿਆਰਥੀ ਰਵਿੰਦਰਨਾਥ ਟੈਗੋਰ ਦਾ ਵਕਤ ਦਾ ਇੱਕ ਸੰਤ ਕਵੀ ઋષਿ ਉਹਦੇ ਕੋਲ ਉਹਨਾਂ ਦੀ ਰਚਨਾ ਲੈ ਗਿਆ। ਔਰ ਆਖਣ ਲੱਗਾ ਠਾਕੁਰ ਜੀ ਇਸ ਕਵਤਾ ਦੇ ਅਰਥ ਦੱਸੋ। ਰਾਬਿੰਦਰਨਾਥ ਟੈਗੋਰ ਕਹਿੰਦੇ ਨੇ ਮੈਨੂੰ ਅਰਥ ਨਹੀਂ ਆਉਂਦੇ। ਮੈਨੂੰ ਅਰਥਾਂ ਦਾ ਪਤਾ ਨਹੀਂ। ਵਿਦਿਆਰਥੀ ਨੇ ਇਹ ਸੋਚਿਆ ਠਾਕੁਰ ਸਾਹਿਬ ਪਿੱਛਾ ਛੁੜਾ ਰਹੇ ਨੇ। ਠਾਕੁਰ ਸਾਹਿਬ ਅਰਥ ਦਸਣਾ ਨਹੀਂ ਚਾਹੁੰਦੇ। ਹੱਥ ਜੋੜ ਕੇ ਉਸਨੇ ਬੇਨਤੀ ਕੀਤੀ ਕਵਤਾ ਆਪ ਜੀ ਦੀ ਹੈ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਆਪ ਨੂੰ ਅਰਥ ਨਹੀਂ ਆਉਂਦੇ ਮੇਰੀ ਦਾਲਸਾ ਹੈ ਮੇਰੇ ਪ੍ਰਾਣਾ ਦੀ ਪਿਆਸ ਹੈ ਇਸ ਕਵਤਾ ਦੇ ਅਰਥ ਆਪ ਮੈਨੂੰ ਦੱਸੋ ਫਿਰ ਠਾਕੁਰ ਨੇ ਕਿਹਾ ਨਹੀਂ ਆਉਂਦੇ ਮੈਨੂੰ ਅਰਥ ਫਿਰ ਹੱਥ ਜੋੜ ਕੇ ਵਿਦਿਆਰਥੀ ਬੇਨਤੀ ਕਰਦਾ ਹੈ ਇਹ ਕਿ ਸਰਾ ਹੋ ਸਕਦਾ ਹੈ ਕਵਤਾ ਤੁਹਾਡੀ ਤੇ ਅਰਥ ਤੁਹਾਨੂੰ ਨਹੀਂ ਆਉਂਦੇ। ਸੁਰავਿੰਦਰ ਨਾਥ ਕਹਿਣ ਲੱਗੇ ਗੱਲ ਸੁਣ। ਜਦ ਇਹ ਕਵਤਾ ਆਈ ਸੀ। ਔਰ ਜਿੱਥੋਂ ਆਈ ਸੀ। ਉਸ ਵਕਤ ਮੈਂ ਅਰਥ ਇਸਦੇ ਜਾਣਦਾ ਸੀ। ਵਕਫਾ ਬਹੁਤ ਹੋ ਗਿਆ। ਮੈਂ ਭੁੱਲ ਗਿਆ। ਹੁਣ ਤੇ ਜਿੱਥੋਂ ਆਈ ਸੀ ਉਹੀ ਅਰਥ ਜਾਣਦਾ ਹੈ। ਕ੍ਰਿਤੇ ਰਿ ਉਸ ਨਾਲ ਕੋਈ ਪਾਉਂਚ ਤੇ ਸੰਬੰਧ ਹੈ ਤੋ ਅਰਥ ਉਸ ਤੋਂ ਪੁੱਛ ਲੈ ਮੈਨੂੰ ਵੀ ਨਹੀਂ ਆਉਂਦਾ ਇਸ ਕਵਤਾ ਦੇ ਅਰਥ ਮੈਨੂੰ ਵੀ ਨਹੀਂ ਆਉਂਦੇ ਰਵਿੰਦਰ ਨਾਥ ਵੀ ਕਿਸੇ ਕਿਸੇ ਛਣ ॠषि ਹੋ ਜਾਂਦੇ ਸਨ ਲੇਕਿਨ ਆਮ ਹਾਲਤ ਵਿੱਚ ਉਹ ਕਵੀ ਕਵੀ ਅਸੀਂ ਉਸ ਨੂੰ ਕਹਿੰਦੇ ਹਾਂ ਜੋ ਕਿਸੇ ਕਿਸੇ ਵਕਤ ਰਿਸ਼ੀ ਹੋ ਸਕਦਾ ਇੱਕ ਪਲ ਦੀ ਇੱਕ ਛਿੰਦ ਦੀ ਝਲਕ ਮਿਲ ਗਈ ਜਿਵੇਂ ਬਦਲਾਂ ਵਿੱਚ ਬਿਜਲੀ ਜਹਲਿਸ਼ ਗਈ ਆਹ ਹਾਲਤ ਵਿੱਚ ਇਹ ਸ਼ਾਇਰ ਇਹ ਕਵੀ ਰਵਿੰਦਰਨਾਥ ਤੇ ਖੈਰ ਬਹੁਤ ਉੱਚੀ ਸੋਚ ਦੇ ਮਾਲਕ ਮਿਲਣਗੇ ਸ਼ਰਾਬ ਦੇ ਪਿਆਲਿਆਂ ਵਿੱਚ ਡੁੱਬੇ ਹੋਏ ਗਰਕ ਮਿਲਣਗੇ ਮੈਖਾਨਿਆਂ ਦੇ ਵਿੱਚ ਇਤਨੀ ਬੁਲੰਗ ਗਲ ਆਖਣ ਵਾਲੇ ਇਤਨੀ ਉੱਚੀ ਗਲ ਆਖਣ ਵਾਲੇ ਇਤਨੀ ਡੂੰਗੀ ਗਲ ਆਖਣ ਵਾਲੇ ਇਤਨੀ ਨੀਵੀਂ ਥਾਂ ਤੇ ਇਤਨੀ ਪਛਤੇ ਰਿਚ ਉਚਾਈਆਂ ਨੂੰ ਕਿਸੇ ਕਿਸੇ ਵਗਤ ਛੋਂਦੇ ਨੇ ਜਦ ਉਹਨਾਂ ਦਾ ਮਨ ਚੁੱਪ ਕਰ ਜਾਂਦਾ ਹੈ ਦੂਸਰੇ ਉਹ ॠषि ਜਿਨ੍ਹਾਂ ਦਾ ਮਨ ਚੁੱਪ ਹੀ ਕਰ ਗਿਆ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਮੁਨੀ ਔਰ ਜੋ ਮੁਨੀ ਹੋਵੇਗਾ ऋषि जो ऋषि होवेगा मुनि होवेगा मन मोनी हो गया मन मुनी हो गया ऋषि तो बन जाएगा उस तो गीत निकलेगा संगीत निकलेगा दुनिया के तमाम महान धार्मिक ग्रंथ गीत देचने। संगीत देचने और मैं ऐसा कह सकता ਜੋ ਗੀਤ ਦੇਚ ਨਹੀਂ ਸੰਗੀਤ ਦੇਚ ਨਹੀਂ ਉਹ ਗੱਲ ਇੱਕ ਦਫਾ ਪੜ੍ਹੀ ਪੁਰਾਣੀ ਹੋ ਜਾਏਗੀ ਕਿਉਂਕਿ ਆਤਮਾ ਦੇ ਗਹਿਰੇ ਤਲ ਤੋਂ ਨਿਕਲੀ ਨਹੀਂ ਇਹ ਬੋਲ ਉਥੋਂ ਆਏ ਹੀ ਨਹੀਂ ਜੋ ਨਿਤ ਨਵ ਹੈ ਇਹ ਬੋਲ ਉਹ ਨੇ ਜੋ ਆਪ ਪੁਰਾਣਾ ਹੋ ਜਾਂਦਾ ਹੈ ਲੇਖਕ ਪੁਰਾਣਾ ਹੋ ਜਾਂਦਾ ਹੈ ਬੋਲ ਵੀ ਪੁਰਾਣੇ ਹੋ ਜਾਂਦੇ ਨੇ ਪਰ ਜੋ ਆਤਮਾ ਦੇ ਗਹਿਰੇ ਤਲ ਤੋਂ ਆਏ ਨੇ ਉਹ ਕਦੀ ਪੁਰਾਣੇ ਨਹੀਂ ਹੁੰਦੇ ਜੋ ਰੋਜ਼ ਪੜਦੇ ਆ ਨਵੀਂ ਸਮਝ ਨੂੰ ਜਨਮ ਦੇਂਦੇ ਨੇ ਨਵੇਂ ਗਿਆਨ ਨੂੰ ਜਨਮ ਦੇਂਦੇ ਨੇ ਨਵਾਂ ਬੋਧ ਕਰਾਉਂਦੇ ਨੇ ਨਵੀਂ ਮੰਜ਼ਿਲ ਦੇ ਜੋ ਹੈ झलक ਤੇ ਦਰਸ਼ਨਾਂ ਦੀ ਤਰਫ ਖਿਚਾਓ ਪੈਦਾ ਕਰਦੇ ਨੇ ਇਸ ਵਾਸਤੇ ਇਸ ਤਰ੍ਹਾਂ ਦੇ ਬੋਲਾਂ ਨੂੰ ਕਹਿੰਦੇ ਨੇ ਅਮਰ ਬੋਲ ਵਕਤੀ ਬੋਲ ਨਹੀਂ ਅਮਰ ਬੋਲ ਬ੍ਰਹਮਣ ਸਾਰੇ ਦਾ ਸਾਰਾ ਨਾਸ ਹੋ ਸਕਦਾ ਹੈ ਉਹ ਬੋਲ ਨਾਸ ਨਹੀਂ ਹੋਵੇਗਾ ਸਭ ਕੁਝ ਪੁਰਾਣਾ ਹੋ ਸਕਦਾ ਹੈ ਉਹ ਬੋਲ ਪੁਰਾਣਾ ਨਹੀਂ ਹੋ ਸਕਦਾ ਸਦੀਆਂ ਤੋਂ ਗੁਰਬਾਣੀ ਪੜੀ ਜਾ ਰਹੀ ਹੈ ਪਰ ਵਾਕਈ ਜੋ ਸਹੀ ਢੰਗ ਨਾਲ ਪੜਦੇ ਨੇ ਉਹ ਤੇ ਕਹਿੰਦ ਨਵਾਂ ਰਸ ਨਿਤ ਨਵਾਂ ਰਸ ਨਿਤ ਨਵੀਂ ਗੱਲ ਨਿਤ ਨਵਾਂ ਅਨੁਭਵ ਕਿਉਂ ਇਹ ਬੋਲ ਆਏ ਉਥੋਂ ਨੇ ਜੋ ਨਿਤ ਨਵਾਂ ਹੈ ਜੋ ਨਿਤ ਨਵਾਂ ਹੈ ਕਵੀ ਕਿਸੇ ਇੱਕ ਪਹਿਲੂ ਦਾ ਹੀ ਕਵੀ ਹੁੰਦਾ ਹੈ ਜੇਸੇ ਅਗਰ ਉਹ ਹਾਸ ਰਸ ਦਾ ਹੈ ਤਾਂ ਵੀਰ ਰਸ ਦਾ ਕਵੀ ਨਹੀਂ ਹੋਵੇਗਾ। ਅਗਰ ਵੀਰ ਰਸ ਦਾ ਕਵੀ ਹੈ ਤਾਂ ਰੋਦਰ ਰਸ ਦਾ ਕਵੀ ਨਹੀਂ ਹੋਵੇਗਾ। ਔਰ ਅਗਰ ਰੋਦਰ ਰਸ ਦਾ ਉਹ ਕਵੀ ਹੈ ਤਾਂ ਸ਼ਿੰਗਾਰ ਰਸ ਦਾ ਕਵੀ ਨਹੀਂ ਹੋਵੇਗਾ। ਅਗਰ ਉਹ ਸ਼ਿੰਗਾਰ ਰਸ ਦਾ ਕਵੀ ਹੈ ਤਾਂ ਸ਼ਾਂਤ ਰਸ ਦਾ ਉਹ ਕਵੀ ਨਹੀਂ ਹੋਵੇਗਾ। ਪਰ ਜੋ ॠषि ਹੈ ਔਰ ਕੌਣ ॠषि ਜੋ ਮੁਨੀ ਹੈ ਜਿਸ ਦਾ ਮਨ ਚੁੱਪ ਕਰ ਗਿਆ ਹੈ ਮੁਨੀ ਹੈ ਇਸ ਤਰ੍ਹਾਂ ਦਾ ਜੋ ઋષਿ ਹੈ ਉਹਦੇ ਅੰਦਰੋਂ ਨਵ ਰਸੀ ਕਵਤਾ ਦਾ ਜਨਮ ਹੋਵੇਗਾ ਇਸ ਵਾਸਤੇ ਕਹਿ ਸਕਦੇ ਹਾਂ ਜੋ ਮੁਨੀ ਹੈ ਉਹ ઋષਿ ਹੈ ਜੋ ઋષਿ ਹੈ ਉਹ ਮੁਨੀ ਹੈ ઋષਿ ਮੁਨੀ ਦੇ ਬੋਲ ਪ੍ਰਮਾਤਮਾ ਦੇ ਬੋਲ ਨੇ ઋષਿ ਦੇ ਵਚਨ ਈਸ਼ਵਰ ਦੇ ਬੋਲ ਨੇ ਰਿਸ਼ੀ ਦੀ ਕਲਾਮ ਖੁਦਾਈ ਕਲਾਮ ਹੈ ਰਿਸ਼ੀ ਦਾ ਬੋਲ ਖੁਦਾਈ ਅਲਹਾਮ ਹੈ ਇਸ ਵਾਸਤੇ ਹੀ ਤੇ ਇਸ ਤਰ੍ਹਾਂ ਦੇ ਪੁਰਸ਼ ਕਹਿ ਦਿੰਦੇ ਨੇ ਮੈਂ ਨਹੀਂ ਬੋਲਿਆ ਕਸਮ ਬੋਲੇ ਜੈਸੇ ਮੈਂ ਆਵੇ ਕਸਮ ਕੀ ਬਾਣੀ ਤੈਸੜਾ ਕਰੇ ਗਿਆਨ ਵੇਲਾ ਐਲਾਨੀਆ ਕਹਿ ਦਿੱਤਾ ਮੁਹੰਮਦ ਸਾਹਿਬ ਨੇ ਮੁਹੰਮਦ ਤੇ ਕਦੋਂ ਦਾ ਚੁੱਪ ਕਰ ਗਿਆ पता नहीं खुदा की बोली जा रही है खुदा की आखी जा रही है धन गुरु सिंह जी महाराज फरमान रहे ने जो निज प्रभ मो सो कहा सो कहो कह माए जो कुछ प्रभु ने आखे है कह रहे हैं मैं जो परमात्मा ने बोलिया बोल रहे हैं मैं नहीं ने मेरे बोल प्रभु दे बोलने। अकाल पुरख अकाल पुरुखवाद अस्की ਇਹ ਮੈਂ ਕੀੜੇ ਦੇ ਕੰਠ ਤੋਂ ਜੋ ਕੁਝ ਪ੍ਰਗਟ ਹੋਇਆ ਹੈ ਇਹ ਅਕਾਲ ਪੁਰਖ ਦੇ ਬੋਲ ਇਹ ਪ੍ਰਮਾਤਮਾ ਦੇ ਬੋਲ ਮੈਂ ਫਿਰ ਦੋਹਰਾਵਾਂ ਜਦ ਮਨ ਮੋਨੀ ਹੋ ਜਾਏ ਮੌਨ ਦੇ ਚਲਾ ਜਾਏ ਕੰਠ ਰਿਸ਼ੀ ਹੋ ਜਾਂਦਾ ਹੈ ਰਸਨਾ ਰਿਸ਼ੀ ਹੋ ਜਾਂਦੀ ਹੈ ਮਨ ਮੋਨੀ ਹੋ ਗਿਆ ਜ਼ਬਾਨ ਰਿਸ਼ੀ ਹੋ ਗਈ ਇਸ ਵਾਸਤੇ ਸੀ ਇਕੱਠਾ ਸ਼ਬਦ ਵਰਤਦੇ ਆ ਰਿਸ਼ੀ ਮੁਨੀ ਮੁਨੀ ਰਿਸ਼ੀ ਰਿਸ਼ੀ ਮੁਨੀ ਮੁਨੀ ਹੈ ਤਾਂ ਰਿਸ਼ੀ ਜ਼ਰੂਰ ਹੈ ਰਿਸ਼ੀ ਹੈ ਤਾਂ ਮੁਨੀ ਜ਼ਰੂਰ ਹੈ ਆਮ ਲੋਕ ਕਵੀ ਨੇ ਖਾਂ-ਖਾਂਦੇ ਮੁਸ਼ਾਇਰੇ ਹੁੰਦੇ ਨੇ ਕਵੀ ਸਮੇਲਨ ਹੁੰਦੇ ਨੇ ਪੰਜਾਬੀ ਕਵੀ ਦਰਬਾਰ ਆਉਂਦੇ ਨੇ ਕਿ ਕਵੀ ਕਵੀ ਨੇ ਜਿਨ੍ਹਾਂ ਨੂੰ ਕਦੀ-ਕਦੀ ਝਲਕਾਂ ਪੈਂਦੀਆਂ ਨੇ ਇਸ ਤਰ੍ਹਾਂ ਜਿਵੇਂ ਬੱਦਲਾਂ 'ਚ ਬਿਜਲੀ ਚਲਕੀ ਇਹ ਝਲਕ ਸਦੇ ਵੀ ਨਹੀਂ ਆਉਂਦੀ ਉਹਨਾਂ ਦੇ ਅੰਦਰ ਉਹਨਾਂ ਦਾ ਮਨ ਕਿਸੇਕ ਇਤਨੇ ਭੈਂਕਰ ਰੂਪ ਦੇਜ ਬੋਲਣ ਲੱਗ ਪੈਂਦਾ ਹੈ ਜ਼ਬਾਨ ਕੋਈ ਗੈਰੀ ਗੱਲ ਨਹੀਂ ਕਰਦੀ ਬਲਕਿ ਆਮ ਗਾਲੀ ਗਲੋਚ ਵੀ ਐਸੇ ਲੋਕਾਂ ਤੋਂ ਨਿਕਲ ਸਕਦਾ ਹੈ ਬੜੇ ਨੀਵੇਂ ਬੋਲ ਵੀ ਨਿਕਲ ਸਕਦੇ ਨੇ ਮਹਾਰਾਜ ਦੀ ਇੱਕ ਬੜੀ ਪੰਕਤੀ ਹੈ ਹੌਲੇ ਮਨੁੱਖ ਦੀ ਪਹਿਚਾਨ ਕੀ ਹੈ ਨੀਵੇਂ ਮਨੁੱਖ ਦੀ ਪਹਿਚਾਨ ਕੀ ਹੈ ਉੱਚਾ ਤੇ ਨੀਵਾ ਜੋ ਜਗਤ ਨਾਪਦਾ ਹੈ ਉਹਨਾਂ ਦਾ ਪੈਮਾਨਾ ਹੋਰ ਹੈ ਬਈ ਧਨ ਬਹੁਤ ਹੈ ਉੱਚਾ ਮਨੁੱਖ ਹੈ ਵੱਡਾ ਮਨੁੱਖ ਹੈ निर्धन है धन नहीं है छोटा मनुख है तो पैमाना धन बन जाता है किधरे पैमाना रुतबा बन जाता है कोई कुर्सी मिल गई है सिंहासन मिल गया है उच्चे मनुख ने वे मनुख ने रस्ते बैठा है भिक्षा मंग रहे हैं छोटे मनुख ने ये पैमाने जगत देने, मनुख हौला है छोटा है मनुख महान है ਉੱਚਾ ਹੈ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਪਣ ਦਾ ਪੈਮਾਨਾ ਹੋ ਰਿਹਾ ਹੈ। ਮਨਮਤ ਹੋਲੀ ਬੋਲੇ ਬੋਲ ਜਿਹਦੇ ਬੋਲ ਹੋਲੇ ਨੇ ਜਿਹਦੇ ਬੋਲ ਨਹੀਂ ਮੈਨੇ ਉਹ ਮਨੁੱਖ ਉੱਚਾ ਨਹੀਂ ਹੋ ਸਕਦਾ। ਉਹ ਮਨੁੱਖ ਹੋਲਾ ਨਹੀਂਵੇਂ ਤੋਂ ਨਹੀਂਵੇਂ ਜਿਹਦੇ ਬੋਲਾਂ ਵਿੱਚ ਗਾਲ ਹੈ ਉਹ ਮਨੁੱਖ ਖੁਦ ਵੀ ਗਾਲਦਾਰ ਰੂਪ ਹੈ। ਜਿਹਦੇ ਬੋਲਾਂ ਵਿੱਚ ਕਰੋਧ ਹੈ ਉਹ ਮਨੁੱਖ ਖੁਦ ਵੀ ਕਰੋਧਦਾਰ ਰੂਪ ਹੈ। जिसਦੇ बोलਾਂ ਵਿੱਚ ਈਰਖਾ ਹੈ ਉਹ ਤੇ ਈਰਖਾ ਦਾ ਮੁਜਸਮਾ ਹੈ ਪਰ ਜਿਸਦੇ ਬੋਲਾਂ ਵਿੱਚ ਮਿਠਾਸ ਹੈ ਉਹ ਤੇ ਮਸਰੀ ਦੀ ਤਰ੍ਹਾਂ ਜਿਹਦੇ ਬੋਲਾਂ ਵਿੱਚ ਬੁਲੰਦੀ ਹੈ ਉਹ ਤੇ ਮਨੁੱਖ ਆਸਮਾਨ ਦੀ ਤਰ੍ਹਾਂ ਜਿਹਦੇ ਬੋਲਾਂ ਵਿੱਚ ਗਹਿਰਾਈ ਹੈ ਉਹ ਤੇ ਸਾਗਰ ਦਾ ਤਲ ਹੈ ਜਿੱਥੇ ਪਤਾ ਨਹੀਂ ਕਿੰਨੇ ਮੋਤੀ ਪਏ ਨੇ ਬੋਲ ਨਹੀਂ ਮੈਨੇ ਮਨੁੱਖ ਨਹੀਂ ਵਾ ਬੋਲ ਉੱਚੇ ਨੇ मनुख उच्चा है मनुख द उच्च छोटियाई बोलों तो ना पांग बोल कुरख्त ने बोल कौड़े ने नानग फिक्के बोली तन मन फिका हो महाराज कहते ने चाहे कितना धनवान है कितना गुणवान है कितने रुतबे का मालिक है फिका बोलन वाला मूर्ख है सैना नहीं है ਪਿੱਕਾ ਮੌਰਖ ਆਖੀਏ ਪਾਣਾ ਲੈ ਸਜਾਇ ਇਕ ਤੇ ਮਨੁੱਖ ਨੂੰ ਨਾਪਣ ਤੋਲਣ ਦਾ ਇਹ ਪੈਮਾਨਾ ਹੈ ਇਹਦੇ ਕੋਲ ਧਨ ਕਿਤਨਾ ਹੈ ਇਹਦੇ ਕੋਲ ਕਲਾ ਕਿਤਨੀ ਹੈ ਇਹਦੇ ਕੋਲ ਪ੍ਰਭਤਾ ਕਿਤਨੀ ਹੈ ਦੂਜਾ ਨਾਪਣ ਦਾ ਪੈਮਾਨਾ ਹੈ ਇਹਦੇ ਬੋਲ ਕਿਹੋ ਜਿਹਾਂ ਦੇ ਨੇ ਅਸੀਂ ਉਹਨਾਂ ਨੂੰ અવਤਾਰ ਆਖਿਆ ਜਿਨ੍ਹਾਂ ਦੇ ਬੋਲਾਂ ਚ ਨਿਰੰਕਾਰਸ ऐसे ਉਹਨਾਂ ਨੂੰ ਗੁਰੂ ਪੀਰ ਪੈਗੰਬਰ ਆਖਿਆ ਜਿਨ੍ਹਾਂ ਦੇ ਬੋਲਾਂ ਵਿੱਚ ਖੁਦਾ ਸੀ ਜਿਨ੍ਹਾਂ ਦੇ ਬੋਲਾਂ ਵਿੱਚ ਈਸ਼ਵਰ ਸੀ ਚਾਨਣਾ ਹੀ ਚਾਨਣਾ ਸੀ ਉਹ ਐਸੇ ਕਵੀ ਨੇ ਜੋ ॠषि ਨੇ ਔਰ ਇਸ ਵਾਸਤੇ ॠषि ਨੇ ਕਿਉਂਕਿ मुनि ਨੇ ਧੰਗੁਰੂ ਗੋਗਨ ਸਿੰਘ ਜੀ ਮਹਾਰਾਜ ਤੇ ਆਪਣੀ ਬੇਸਤਰ ਰਚਨਾਵਾਂ ਦੇ ਉੱਪਰ ਲਿਖਦੇ ਨੇ ਕਬੀਓ ਬਾਤ ਬੇਨਤੀ ਚੌਪਈ बहुत सारियां चौपाई, बहुत सारिया आप दचनाव आप कहने मैं कवि मैं कवि मैं कवि गुरु नानक भी कहें नानक शायर, में शायर एव कह सचे परवर देगा हूं इस तरह का जो ऋषि है मुनि है इस तरह का जो कवि है ਉਦੇ ਕੋਲ ਹਰ ਰਸਤੀ ਕਵਤਾ ਹੋਵੇਗੀ। ਉਹਦੇ ਬੋਲਾਂ 'ਚ ਕਿਦਰੇ ਸ਼ਾਂਤੀ ਝਲਕੇਗੀ। ਉਹਦੇ ਬੋਲਾਂ 'ਚ ਕਿਦਰੇ ਵੀਰ ਰਸ ਚਲਕੇਗਾ। ਉਸਦੇ ਬੋਲਾਂ 'ਚ ਕਿਦਰੇ ਹਾਸ ਰਸ ਵੀ ਹੋਵੇਗਾ। ਉਸਦੇ ਬੋਲਾਂ 'ਚ ਕਿਦਰੇ ਰੋਦਰ ਰਸ ਵੀ ਹੋਵੇਗਾ। ਉਹਦੇ ਬੋਲ ਉਸਦੇ ਮਹਾਵਾਕ ਤਰ੍ਹਾਂ-ਤਰ੍ਹਾਂ ਦੇ ਰਸ ਨੂੰ ਪ੍ਰਦਰਸ਼ਿਤ ਕਰਨਗੇ। ਔਰ ਹੈਰਾਨਗੀ ਹੋ ਜਾਂਦੀ ਹੈ ਆਮ ਕਵੀਆਂ ਨੂੰ ਜੋ ਸਿਰਫ ਇੱਕ ਪਹਿਲੂ ਦੇ ਕਵੀ ਹੁੰਦੇ ਨੇ ਕਦੀ ਵੀ ਹਾਸ ਰਸ ਦੇ ਕਵੀ ਰੋਦਰ ਰਸ ਤੇ ਨਹੀਂ ਲਿਖ ਸਕਦੇ ਨਹੀਂ ਬੋਲ ਸਕਦੇ ਤੇ ਕਦੀ ਰੋਦਰ ਰਸ ਬਿਆਨ ਕਰਨ ਵਾਲੇ ਹਾਸ ਰਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਸ਼ਾਂਤ ਰਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਸ਼ਿੰਗਾਰ ਰਸ ਦਾ ਕਵੀ ਕੇਵਲ ਸ਼ਿੰਗਾਰ ਰਸ ਦਾ ਹੀ ਕਵੀ ਹੈ ਪਰ ਦੇਖਦੇ ਹਾਂ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦੇਖ ਲਿਆ ਕਲਗੀਧਰਪਤਾ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲਾਂ ਨਾਲ ਸਾਰੇ ਮਹਾਂ ਰਸ ਟਪਕਦੇ ਪੈ ਰਹੇ ਨੇ ਇਸ ਤਰ੍ਹਾਂ ਜਿਵੇਂ ਬਦਲਾ ਚੋਂ ਪਾਣੀ ਟਪਕਦਾ ਹੈ بارش ਆਉਂਦੀ ਹੈ ਇਹ ਰਸਾਂ ਦੀ بارش ਹੋ ਰਹੀ ਹੈ ਮੈਂ ਇਹ ਰੋ ਸਰੋਤਿਆਂ ਦੇ ਸਾਹਮਣੇ ਰੱਖ ਰਿਆਂ ਮਹਾਪੁਰਸ਼ ઋષਿ ਆਉਂਦੇ ਨੇ ઋષਿ मुनि ਆਉਂਦੇ ਨੇ ਜੋ Muni ਹੁੰਦਾ ਹੈ ઋષਿ ਹੁੰਦਾ ਹੈ ਜੋ ઋષਿ ਹੁੰਦਾ ਹੈ Muni ਹੁੰਦਾ ਹੈ ਇਸ ਦੇਸ਼ ਨੇ ਪਤਾ ਨਹੀਂ ਕਿੰਨੇ ઋષਿ Muni ਪੈਦਾ ਕੀ ਥੇ ਸੇਜੇ ਸੇਜੇ ਹਾਲਾਤ ਐਸੇ ਬਣੇ ਵਾਤਾਵਰਣ ਐਸੇ ਬਣੇ ਨੇ ਮਨੁੱਖ ਦਾ ਮਨ ਇਤਨਾ ਉੱਚੀ ਬੋਲਣ ਲੱਗ ਪੇ ਇਤਨਾ ਉੱਚੀ ਬੋਲਣ ਲੱਗ ਪੇ ਹੁਣ ਮੌਨ ਕਿੱਥੇ ਤੇ ઋષਿ ਹੋਣਾ ਕਿੱਥੇ ਸੁਪਨੇ ਦੀਆਂ ਖੇਡਾ ਹੋ ਗਈਆਂ ਮਨੁੱਖ ਦਿਖਾਈ ਦਿੰਦੇ ਨੇ ਹੁਣ Muni ਨਹੀਂ ਮਨੁੱਖ ਦਿਖਾਈ ਦਿੰਦੇ ਨੇ ਹੁਣ Rishi ਨਹੀਂ ਨਹੀਂ ਤੇ ਇੱਕ ਦੌਰ ਸੜੇ ਰੇਸ਼ ਦੇ ਚੋਂ ਐਸਾ ਲੰਘਿਆ ਹੈ ਰਿਸ਼ੀ Muni ਹਰ ਘਰ ਵਿੱਚ ਮਿਲ ਜਾਂਦੇ ਸਨ ਹਰ ਸ਼ਹਿਰ ਵਿੱਚ ਮਿਲ ਜਾਂਦੇ ਸਨ ਗਲੀ ਗਲੀ ਵਿੱਚ ਮਿਲ ਜਾਂਦੇ ਸਨ ਰਿਸ਼ੀ Muni ਰਿਸ਼ੀ Muni ਜਿਨ੍ਹਾਂ ਦੇ ਬੋਲ ਕੋਈ ਸੁਣੇ ਤੇ ਦਿਲ ਦੇ ਮਾਲ ਦੇ ਅੰਦਰ ਜਰਨਾਟਵਜ ਜਾਏ ਉਹਦੀ ਚੇਤਨਾ ਪਰਮ ਚੇਤਨਾ ਨਾਲ ਜੁੜ ਜਾਏ ਔਰ ਅਨੰਦ ਦੀ ਉਸ ਜਤੇ بارش ਹੋ ਜਾਏ ਇਹ ਵਖ ਵਖ ਪਹਿਲੂ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰਸਾਂ ਦੇ ਸੰਬੰਧਿਤ ਮੈਂ ਵਿਆਨ ਕਰਨ ਲੱਗਾ ਜਿਵੇਂ ਸ਼ਿੰਗਾਰ ਰਸ ਨੂੰ ਕਰਣਾ ਰਸ ਨੂੰ धन गुरु नानक देव जी महाराज ने यकजा किया लाया आया मोरा ने पहला पानियां शुरू कर मोरा ने नचना शुरू कर दिता है मोरा ने गीत गाने शुरू कर दिते ने मोरा ने बोलना शुरू कर दिता है ਕਿਉਂ ਭੈਣੇ ਸਾਵਣ ਆਇਆ ਮੋਰ ਇੰਜ ਤੇ ਨਹੀਂ ਪਹਿਲਾ ਬਾਂਦੇ ਮੋਰ ਐਵੇਂ ਤੇ ਨਹੀਂ ਨੱਚਦੇ ਸਾਵਣ ਦੇ ਬਦਲਾਂ ਨੂੰ ਵੇਖ ਕੇ ਹੀ ਨੱਚਦੇ ਨੇ ਸਾਵਣ ਦੀ ਗਰਜਨ ਦੇ ਨਾਲ ਹੀ ਬੋਲਦੇ ਨੇ ਸਾਵਣ ਦੀ ਬਰਖਾ ਦੇ ਨਾਲ ਹੀ ਨੱਚਦੇ ਨੇ ਜਦ ਕਦੀ ਪਰਮਾਤਮਾ ਦੀ ਮਿਹਰ ਦੇ ਬੰਦਲ ਉਮੜਦੇ ਨੇ कबीर अंबर घनहर छाया बरख बरे सरताल छात्रक जौं तरसत रहे किनको कमन हावल कदी कदी हृदय दे आकाश दते परमात्मा दी रहमत दे बद्दल उमड़ दे ने ओ बरखा कर दे ने नाम दी अगम्य रस दी मन इनन ना छूटदा है ਜਿਵੇਂ ਮੋਰ ਮਨ ਇਸ ਤਰ੍ਹਾਂ ਪਹਿਲਾ ਪਾਣ ਲੱਗ ਪੈਂਦਾ ਹੈ ਜੈਸੇ ਕਿ ਮੋਰ ਜ਼ਮੀਨ ਤੇ ਸਾਵਣ ਸਾਲ ਦੇ ਸਾਜ਼ ਆਉਂਦਾ ਹੈ ਜ਼ਿੰਦਗੀ ਤੇ ਕਈ ਦਫਾ ਓਡੀ ਕਾਂਚੀ ਲੱਗ ਜਾਂਦੀ ਹੈ ਕਦੋਂ ਸਾਵਣ ਆਵੇ ਕਦੋਂ ਸਾਵਣ ਆਵੇ ਕਦੋਂ ਸਾਵਣ ਆਵੇ ਕਈ ਦਫਾ ਤੇ ਜਨਮ ਲੰਗ ਜਾਂਦੇ ਨੇ ਕਈ ਵਫਤੇ ਅਨੰਤ ਜਨਮਾਂ ਦੀ ਭਟਕਣਾ ਫਿਰ ਕਦੀ ਕਿਸੇ ਖੁਸ਼ਕਿਸਮਤ ਦੀ ਜ਼ਿੰਦਗੀ ਸਾਹਮਣੇ ਬਦਲ ਉਮੜਦੇ ਨੇ ਤੇ ਉਹਦਾ ਮਨ ਮੋਰ ਪਹਿਲਾ ਪਾਉਂਦਾ ਹੈ ਨੱਚਦਾ ਹੈ ਗੀਤ ਗਾਉਂਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਅਵਸਥਾ ਨੂੰ ਇੰਜ ਪੈ ਬਿਆਨ ਕਰਦੇ ਨੇ ਮੋਰੀ ॠਣ ਝੁਣ ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੈਨ ਲੋਭੀ ਲੋਭ ਲੁਬਾਇਆ ਏ ਪ੍ਰਭੂ ਪਿਆਰ ਨਾਲ ਖਿੱਚ ਨਾਲ ਕشش ਨਾਲ ਜਦ ਕਿਸੇ ਨੂੰ ਵੇਖੀਏ ਤੇ ਇੰਜ ਲੱਗਦਾ ਹੈ ਇਹਦੀਆਂ ਅੱਖਾਂ ਨੇ ਜ਼ਖਮੀ ਕਰ ਦਿੱਤਾ ਹੈ ਇਹਦੇ ਰੂਪ ਨੇ ਤੇ ਬੰਨ ਕੇ ਰੱਖ ਦਿੱਤਾ ਹੈ ਤੇਰੇ ਮੁੰਦ ਕਟਾਰੇ ਜੇਵੜਾ ਜੇਵੜਾ ਕੰਨ ਰਸਈ ਕਟਾਰ ਕਹਿੰਦੇ ਨੇ ਛੋਰੀ ਨੂੰ हे ਪ੍ਰਭੂ ਤੇਰੇ ਨੇਤਰ ਕਟਾਰ ਬਣ ਗਏ ਨੇ ਰੱਸੀ ਬਣ ਗਏ ਨੇ ਮੈਨੂੰ ਜ਼ਖਮੀ ਕਰ ਦਿੱਤਾ ਹੈ ਮੈਨੂੰ ਘਾਇਲ ਕਰ ਦਿੱਤਾ ਹੈ ਔਰ ਮੈਨੂੰ ਬੰਨ ਕੇ ਰੱਖ ਦਿੱਤਾ ਹੈ ਮੈਂ ਤੇਰੇ ਜੋਗਾ ਹੀ ਰਹਿ ਗਿਆ ਔਰ ਕਿਸੇ ਜੋਗਾ ਨਹੀਂ ਹੁਣ ਤੇ ਮੈਂ ਮਰੀਜ਼ ਕੇ ਰਹਿ ਗਿਆ ਹੁਣ ਤੇਰਾ ਹੀ ਵੰਦਨ ਹੈ ਔਰ ਕੋਈ ਵੰਦਨ ਨਹੀਂ ਸੰਸਾਰ ਦੇ ਸਾਰੇ ਬੰਧਨ ਬੰਧਨ ਨੇ ਮੇਰੇ ਅੰਕਾਰ ਦਾ ਬੰਧਨ ਮੋਕਸ਼ ਮੁਕਤੀ ਹੈ ਸਾਰੇ ਬੰਧਨ ਟੁੱਟ ਜਾਂਦੇ ਨੇ ਸਾਰੀਆਂ ਜ਼ੰਜੀਰਾਂ ਟੁੱਟ ਜਾਂਦੀਆਂ ਨੇ ਗਨਗੁਰ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਮੋਰੀ रुणझुण ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੇਨ ਲੋਭੀ ਲੋਭ ਲਾਇਆ ਤੇਰੇ ਦਰਸ਼ਨ ਵਿਟੋਂ ਖਨੀਏ ਵਜਾ तेरे नाम बेटो कुरबानो जा में तान किया है तुद मानो हे परमात्मा मेरा मान, मेरा मान तो ही है मेरा तान तो ही है मेरी मुक्ति तो ही है मेरा खेड़ा तो ही है मेरी जिंदगी तो ही है जहां तू में मान किया है ਤਦ ਬੈਨ ਕਹਿਹਾ ਮੇਰਾ ਮਾਨ ਇਹ ਤੇ ਹੁਣ ਉਸ ਦਾ ਜ਼ਿਕਰ ਜਿਹਦੀ ਜ਼ਿੰਦਗੀ ਚ ਸਾਵਣ ਆਇਆ ਪਰ ਜਿਸ ਦੀ ਜ਼ਿੰਦਗੀ ਚ ਹਾੜ ਹੈ ਜਿਸ ਦੀ ਜ਼ਿੰਦਗੀ ਚ ਗੇਟ ਹੈ ਤਪਸ਼ੀ ਤਪਸ਼ੇ ਕਿੱਥੇ ਵਰਖਾ ਕਿੱਥੇ ਬੱਦਲ ਕਿੱਥੇ ਗਰਜਣਾ ਉਸ ਦੀ ਜ਼ਿੰਦਗੀ ਕਿਸ ਤਰ੍ਹਾਂ ਹੈ ਉਹ ਕਿਸ ਤਰ੍ਹਾਂ ਜੀ ਰਿਹਾ